ਤੁਸੀਂ ਬੱਸ ਚਲਾਉਂਦੇ ਹੋ ਜੀ?
ਹਾਂਜੀ, ਹਾਂਜੀ, ਮੈਂ ਬੱਸ ਦਾ।
ਕੀ ਨਾਮ ਹੈ ਵੀਰੇ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਠੀਕ ਹੈ, ਜਿਹੜੀ ਤੁਹਾਡੀ ਬੱਸ ਟਕਰਾਈ ਹੈ, ਕਿਵੇਂ ਕੀ ਹੋਇਆ ਸਿਸਟਮ?
ਇਹ ਜੀ ਮੂਹਰੇ ਇਹਨਾਂ ਦੇ ਕਾਰ ਜਾ ਰਹੀ ਸਰ।
ਅੱਛਾ।
ਤੇ ਕਾਰ ਦੇ ਪਿੱਛੇ ਟੈਂਪੂ ਜਾ ਰਿਹਾ ਸੀਗਾ।
ਠੀਕ ਹੈ।
ਜਿਹਦੇ ਵਿੱਚ ਗੱਡੀ ਲੱਗੀ ਆ।
ਠੀਕ ਹੈ।
ਇਹਨੇ ਮਤਲਬ ਕਾਰ ਕ੍ਰਾਸ ਕਰਨ ਲਈ ਪਿੱਛੇ ਦੇਖਿਆ ਨਹੀਂਗਾ ਵੀ ਪਿੱਛੇ ਕੋਈ ਚੀਜ਼ ਆ ਰਹੀ ਆ। ਇਹਨੇ ਇੱਕੋ ਦਮ ਮੂਹਰੇ ਕਰਤੀ ਆਪਣੀ ਆਹ ਜਿਹੜਾ ਟੈਂਪੂ ਸੀਗਾ।
ਠੀਕ ਹੈ।
ਹੁਣ ਮੇਰੇ ਵਾਲੀ ਗੱਡੀ 40-50 ਦੀ ਸਪੀਡ ਤੇ ਹੋਊਗੀ, ਸਵਾਰੀਆਂ ਨੇ ਮੇਰੇ ਕੋਲੇ।
ਠੀਕ ਹੈ।
ਘੱਟੋ ਘੱਟ ਵੀ ਮੇਰੇ ਕੋਲੇ 100 ਪਲੱਸ 100 ਸਵਾਰੀ ਹੋਊਗੀ ਜੀ ਮੇਰੇ ਕੋਲੇ।
ਠੀਕ ਹੈ।
ਹੁਣ ਅਸੀਂ ਲੋਕਾਂ ਦੀਆਂ ਜਾਨ ਮਾਲ ਨੂੰ ਵੀ ਨਾਲ ਲੈ ਕੇ ਚੱਲਣਾ ਹੁੰਦਾ।
ਠੀਕ ਹੈ।
ਤੇ ਇਹਨੇ ਜਦੋਂ ਇੱਕਦਮ ਮੂਹਰੇ ਕਰਿਆ, ਮੇਰੇ ਵਾਲੀ ਗੱਡੀ 40-50 ਦੀ ਸਪੀਡ ਤੇ ਹੋਊਗੀ, ਤੁਸੀਂ ਸੜਕ ਤੇ ਦੇਖ ਸਕਦੇ ਹੋ, ਬ੍ਰੇਕਾਂ ਲੱਗੀਆਂ ਗੱਡੀ ਦੀਆਂ।
ਠੀਕ ਹੈ।
ਹੁਣ ਇੱਕੋ ਦਮ ਨਹੀਂ ਗੱਡੀ ਰੁਕਦੀ ਜੀ, ਤੇ ਤਾਂ ਕਰਕੇ ਹਾਦਸਾ ਹੋ ਗਿਆ ਜੀ।
ਸਵਾਰੀਆਂ ਦੀ ਕੋਈ ਬੱਚਤ ਹੈ?
ਸਵਾਰੀਆਂ ਦੀ ਬਿਲਕੁਲ ਬਚਤ ਹੈ ਜੀ।
52 ਸੀਟਡ ਹੈ ਜਾਂ 50 ਸੀਟਡ ਹੁੰਦੀ ਹੈ ਵੀ 100-100 ਸਵਾਰੀ।
ਹੁਣ ਗੱਡੀਆਂ ਦੀ ਘਾਟ ਆਈ, ਸਰਕਾਰ ਦੀਆਂ ਨਾਕਾਮੀਆਂ ਨੇ ਸਰ, ਬੱਸਾਂ ਨਹੀਂ ਪਾ ਰਹੇ। ਅਸੀਂ ਬਹੁਤ ਟਾਈਮ ਦੀ ਮੰਗ ਕਰ ਰਹੇ ਹਾਂ ਵੀ 10,000 ਨਵੀਆਂ ਗੱਡੀਆਂ ਪਾਓ। ਹੁਣ ਸਾਡੀਆਂ ਮਜਬੂਰੀਆਂ ਨੇ, ਸਾਡੇ ਨਾਲ ਲੋਕ ਕਲੇਸ਼ ਕਰਦੇ ਆ, ਲੜਦੇ ਆ ਵੀ ਹਾਂ ਸਾਨੂੰ ਚੜ੍ਹਾਉਂਦੇ ਨਹੀਂ, ਪਰ ਸਾਡੀ ਮਜਬੂਰੀ ਆ ਸਰ, ਇਹ ਮਤਲਬ 52 ਸੀਟਰ ਦੇ ਵਿੱਚ ਲੈ ਕੇ 100-100 ਸਵਾਰੀ ਲੈ ਕੇ ਜਾਣੀ।
ਅੱਛਾ।
ਤੁਹਾਨੂੰ ਦੇਖ ਲਿਓ ਤੁਸੀਂ, ਨਿੱਤ ਹਾਦਸੇ ਹੁੰਦੇ ਆ, ਪਰ ਇਹ ਮਤਲਬ ਜੋ ਓਵਰਲੋਡ ਗੱਡੀਆਂ ਹੁੰਦੀਆਂ ਨੇ, ਇਹ ਜ਼ਿਆਦਾਤਰ ਮਤਲਬ ਜੋ ਆਪਾਂ ਸਰਕਾਰ ਦੀ ਨਾ
ਤੁਹਾਡੀ PRTC ਬੱਸ ਦਾ ਕਿੰਨਾ ਕੁ ਨੁਕਸਾਨ ਹੋਇਆ?
ਮੂਹਰੋਂ ਵੱਡੀ ਫੁੱਟ ਗਈ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਅੱਗੇ ਗੱਡੀ ਖੜੀ ਆ ਆਪਣੀ।
ਠੀਕ ਹੈ, ਤੇ ਕਿਹੜਾ ਡਿਪੂ ਆ ਤੁਹਾਡਾ, ਕਿੱਥੋਂ ਲੈ ਕੇ?
ਹਾਂਜੀ। ਸੰਗਰੂਰ ਡਿਪੂ ਜੀ, ਅਸੀਂ ਨਾਭੇ ਤੋਂ ਸਮਾਣੇ ਜਾ ਰਹੇ ਸਰ।
ਨਾਭੇ ਤੋਂ ਸਮਾਣੇ ਜਾ ਰਹੇ ਸੀ। ਤੁਸੀਂ ਡਰਾਈਵਰ ਹੋ ਬੱਸ ਦੇ?
ਮੈਂ ਡਰਾਈਵਰ।
ਅੱਛਾ, ਠੀਕ ਹੈ।
ਭਾਜੀ, ਮੈਂ ਆਗੇ ਕਾਰ ਸੀਗੀ, ਪਿੱਛੇ ਮੈਂ ਹੌਲੀ ਹੌਲੀ ਆ ਰਿਹਾ ਸੀਗਾ, 40, 30-40 पे।
ਠੀਕ ਹੈ।
पीछे से बस वाले ने मारा, मेरी ਗੱਡੀ ਪਲਟੀ ਹੋਈ, ਕਾਰ ਤੇ ਵੱਜ ਗਈ।
ਅੱਛਾ, ਕਿੱਥੋਂ ਆ ਰਹੇ ਸੀ ਤੁਸੀਂ?
ਲੁਧਿਆਣੇ ਸੇ ਜੀ।
ਕਿੱਥੇ ਜਾਣਾ ਅੱਗੇ?
ਜਾਣਾ ਸੀਗਾ, ਕੀ ਨਾਮ ਹੈ?
ਚਲੋ, ਤੇ ਕਿੰਨੀਆਂ ਕੁ ਸੱਟਾਂ ਆਈਆਂ ਨੇ ਤੁਹਾਡੀਆਂ?
सर पे लगी, टांके लगे हैं जी, पैर पे, छाती में दर्द है।
ਠੀਕ ਹੈ, ਤੇ ਇਹ ਲੁਧਿਆਣੇ ਦੇ ਹੋ ਤੁਸੀਂ?
हाँ जी।
ਠੀਕ ਹੈ, ਆ ਗਏ ਰਿਸ਼ਤੇਦਾਰ ਕੋਈ ਆ ਗਿਆ?
कोई नहीं आया जी अभी, बाबू को फोन ਕੀਤਾ ਸੀਗਾ, ਬਾਬੂ ਆ ਰਿਹਾ।
ਠੀਕ ਹੈ, ਠੀਕ ਹੈ, ਤੇ ਕਾਹਦਾ ਮਾਲ ਭਰਿਆ ਸਰ, ਕਾਹਦਾ?
ਇਹ ਇੰਟਰਲੌਕ ਟਾਇਲ ਕੀ ਮਾਲ ਹੈ ਜੀ।
ਠੀਕ ਹੈ।
ਭਵਾਨੀਗੜ੍ਹ ਸੇ ਜਾਣਾ ਸੀਗਾ ਅੱਗੇ।
ਭਵਾਨੀਗੜ੍ਹ ਤੋਂ ਅੱਗੇ ਜਾਣਾ?
ਹਾਂ, ਪਤਾ ਨਹੀਂ ਕਿਹੜਾ ਪਿੰਡ ਸੀ, ਮੈਂ ਭੁੱਲ ਗਿਆ ਸੀ।
ਨਾਮ ਕੀ ਹੈ?
ਸੰਜੇ ਨਾਮ ਹੈ ਜੀ।
ਲੁਧਿਆਣੇ ਕਿੱਥੇ ਰਹਿੰਦੇ ਹੋ?
ਗਿਆਸਪੁਰੀ ਜੀ, ਢੰਡਾਰੀ ਕਲਾਂ।
ਢੰਡਾਰੀ ਕਲਾਂ, ਗਿਆਸਪੁਰੀ।
ਜਸਪਾਲ ਮੰਗਲ।
ਹਾਂਜੀ?
ਜਸਪਾਲ ਮੰਗਲ ਵਿੱਚ ਫੈਕਟਰੀ ਹੈ ਸਾਡੀ ਬਾਬੂ ਦੀ।
ਠੀਕ ਹੈ।
ਬੜੀ ਜ਼ੋਰ ਨਾਲ ਮਾਰਾ, ਮੇਰੀ ਗੱਡੀ ਪਲਟੀ ਹੋ ਗਈ ਜੀ।
ਅੱਛਾ।
ਬੱਸ ਵਾਲੇ ਨੇ।
ਠੀਕ ਹੈ। ਨਾਮ ਹੈ ਜੀ?
ਪ੍ਰਗਟ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਭੀਮਬੜ ਪਿੰਡ ਤੋਂ ਜੀ।
ਭੀਮਬੜ ਪਿੰਡ ਤੋਂ। ਵੀਰ ਜੀ, ਜੇ ਆ PRTC ਤੁਸੀਂ ਕੀ ਲੱਗੇ ਹੋ?
ਮੈਂ ਕੰਡਕਟਰ ਹਾਂ ਜੀ।
ਕੰਡਕਟਰ ਹੋ। ਤੇ ਜਿਹੜੀ ਇਹ ਬੱਸ ਦਾ ਐਕਸੀਡੈਂਟ ਹੋਇਆ, ਕਿਵੇਂ ਹੋਇਆ? ਵੈਸੇ ਤਾਂ ਡਰਾਈਵਰ ਨੇ ਸਾਨੂੰ ਦੱਸਤਾ।
ਹਾਂਜੀ।
ਤੇ ਫਿਰ ਤੁਸੀਂ ਉਸ ਟਾਈਮ ਮੌਕੇ ਤੇ ਮੌਜੂਦ ਸੀ?
ਮੈਂ ਜੀ ਵਿਚਾਲੇ ਸੀਗਾ ਜੀ ਗੱਡੀ ਦੇ ਬਿਲਕੁਲ, ਟਿਕਟਾਂ ਕੱਟ ਰਿਹਾ ਸੀ, ਗੱਡੀ ਫੁੱਲ ਭਰੀ ਹੋਈ ਸੀ ਸਵਾਰੀ।
ਠੀਕ ਹੈ, ਗੱਡੀ ਫੁੱਲ ਭਰੀ ਹੋਈ ਸੀ।
ਹਾਂਜੀ।
ਤੇ ਕਿਵੇਂ ਹੋਇਆ, ਕੋਈ ਪਤਾ ਹੈ ਕੁਛ?
ਡਰਾਈਵਰ ਦੇ ਦੱਸਣ ਅਨੁਸਾਰ ਹੀ ਹੈ ਜੀ, ਉਹ ਕਹਿੰਦੇ ਹਾਥੀ ਟੈਂਪੂ ਵਾਲੇ ਨੇ ਅੱਗੇ ਕੱਟ ਮਾਰਿਆ ਜੀ।
ਕਿੰਨੀਆਂ ਸਵਾਰੀਆਂ ਸੀ ਬੱਸ 'ਚ?
ਗੱਡੀ ਦੇ ਵਿੱਚ ਹੋਣੀਆਂ ਲਗਭਗ 100 ਸਵਾਰੀ ਦੇ।
100 ਸਵਾਰੀ, ਪਰ ਇਹ ਵੀ ਹੈ ਨਾ ਵੀ 52 ਸੀਟਰ ਹੈ ਜਾਂ 50 ਸੀਟਰ ਹੈ, ਤੁਸੀਂ ਵੱਧ ਚਾੜ੍ਹਦੇ ਹੋ।
ਹਾਂਜੀ, ਹਾਂਜੀ।
ਠੀਕ ਹੈ, ਪਰ ਉਹਦਾ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕੀ ਕਹਿ ਸਕਦੇ ਹਾਂ ਜੀ, ਮਹਿਕਮੇ ਦਾ ਕੰਮ ਹੈ ਜੀ, ਅਸੀਂ ਤਾਂ ਵਰਕਰ ਹਾਂ ਜੀ।
ਅੱਛਾ।
ਹਾਂਜੀ।
ਵੱਡਾ ਹਾਦਸਾ ਵੀ ਹੋ ਸਕਦਾ ਸੀ?
ਹਾਂਜੀ, ਹਾਂਜੀ, ਹੋ ਸਕਦਾ।
ਨੁਕਸਾਨ ਸਵਾਰੀਆਂ ਦਾ ਹੋ ਸਕਦਾ ਸੀ?
ਹਾਂਜੀ, ਬਿਲਕੁਲ ਹੋ ਸਕਦਾ।
ਠੀਕ ਹੈ।
ਮੈਂ ਨਾਭੇ ਤੋਂ ਵਿਨੇ ਕੁਮਾਰ।
ਵਿਨੇ ਕੁਮਾਰ, ਤੁਹਾਡਾ ਜਿਹੜਾ ਐਕਸੀਡੈਂਟ ਹੋਇਆ ਜੀ, ਕੌਣ ਲੱਗਦਾ ਤੁਹਾਡਾ?
ਇਹ ਮੇਰਾ ਜਿਹੜਾ ਦੋਸਤ ਹੈ ਰਾਹੁਲ, ਲੁਧਿਆਣੇ ਤੋਂ, ਉਹਨਾਂ ਦਾ ਡਰਾਈਵਰ ਹੈ ਜੀ।
ਠੀਕ ਹੈ, ਉਹ
ਮੈਨੂੰ ਰਾਹੁਲ ਜੀ ਦਾ ਫੋਨ ਆਇਆ ਲੁਧਿਆਣੇ ਤੋਂ, ਮੈਂ ਘਰ ਸੀਗਾ।
ਠੀਕ ਹੈ।
ਤੇ ਉਹਨਾਂ ਨੇ ਕਿਹਾ ਵੀ ਐ ਕਰਕੇ ਭਵਾਨੀਗੜ੍ਹ ਰੋਡ ਤੇ ਨਾਭੇ ਤੋਂ 3 ਕਿਲੋਮੀਟਰ ਤੇ ਤਕਰੀਬਨ ਟੈਂਪੂ ਪਲਟ ਗਿਆ ਸਾਡਾ, ਤੂੰ ਫਟਾਫਟ ਦੇਖ ਜਾ।
ਠੀਕ ਹੈ। ਠੀਕ ਹੈ, ਕੀ ਤੁਸੀਂ ਵੀ ਉਹੀ ਵਪਾਰ ਕਰਦੇ ਹੋ?
ਨਹੀਂ ਨਹੀਂ, ਮੇਰਾ ਨਾਭੇ ਕੰਮ ਹੈ। ਉਹ ਮੁੰਡਾ ਦਰਗਾਹ ਹਜ਼ਰਤ ਸ਼ੇਖ ਤੇ ਆਉਂਦਾ, ਸੇਵਾਦਾਰ ਹੈ।
ਠੀਕ ਹੈ।
ਮੈਂ ਵੀ ਸੇਵਾਦਾਰ ਹਾਂ ਮਲੇਰਕੋਟਲੇ।
ਠੀਕ ਹੈ, ਠੀਕ ਹੈ।
ਉੱਥੇ ਆਉਂਦਾ ਉਹ ਸ਼ੁੱਕਰਵਾਰ ਨੂੰ।
ਦੋਸਤ ਠੀਕ ਹੈ, ਇਹ ਮਤਲਬ ਇਹਨਾਂ ਦਾ ਟੈਂਪੂ ਪਲਟਿਆ, ਤੁਸੀਂ ਇਹਨਾਂ ਦੀ ਕੇਅਰ ਟੇਕ ਲਈ ਆਏ ਹੋ?
ਉਸ ਕਰਕੇ ਸਾਡਾ ਪਿਆਰ। ਕੇਅਰ ਟੇਕਰ, ਬਿਲਕੁਲ।
ਠੀਕ। ਜੀ, ਤੁਹਾਡੀ ਗੱਡੀ ਫੁੱਟੀ ਹੈ?
ਹਾਂਜੀ।
ਕੀ ਹੋਇਆ, ਨੁਕਸਾਨ ਕਿਵੇਂ ਹੋਇਆ? ਐਕਸੀਡੈਂਟ?
ਮੈਂ ਨਾ ਸਾਈਡ ਤੇ ਆ ਰਿਹਾ ਜੀ ਪਿੱਛੋਂ।
ਠੀਕ ਹੈ।
ਤੇ ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਜੀ, ਉਹ ਥਾੜ ਥਾੜ ਹੋਈ ਜੀ ਇੱਕ ਵਾਰ। ਆਪਣੀ ਗੱਡੀ ਇੱਧਰ ਘੁੰਮ ਗਈ ਜੀ।
ਠੀਕ ਹੈ। ਠੀਕ ਹੈ।
ਛੋੜਿਆ ਗਿਆ ਵੱਜੀ ਆਪਣੇ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਥਾੜ ਦਾ ਦੇਖੋ ਜੀ।
ਠੀਕ ਹੈ, ਤੇ ਕੋਈ ਸੱਟ ਪੇਟ ਤਾਂ ਨਹੀਂ ਵੱਜੀ?
ਸੱਟ ਪੇਟ ਦਾ ਬਚਾਅ ਰਹਿ ਗਿਆ ਜੀ।
ਠੀਕ ਹੈ, ਤੁਹਾਡਾ ਨਾਮ ਕੀ ਹੈ?
ਬਲਵਿੰਦਰ ਸਿੰਘ ਜੀ।
ਪਿੰਡ ਕਿਹੜਾ?
ਚਿੰਤਾ।